ਮੈਨੂੰ ਜੀ ਅੱਜ ਇੱਥੇ ਆ ਕੇ ਖਨੌਰੀ ਅ, ਬਹੁਤ ਵੱਡਾ ਆਪਣੇ ਆਪ ਤੇ ਮਾਣ ਮਹਿਸੂਸ ਹੋ ਰਿਹਾ। ਉਹ ਇਸ ਕਰਕੇ ਹੈ ਕਿ ਮੈਂ ਕਿਸਾਨੀ ਦੇ ਇੱਕ ਬਹੁਤ ਵੱਡੇ ਯੋਧਾ ਹਿੰਦੁਸਤਾਨ ਦੇ, ਉਹਨਾਂ ਦੇ ਦਰਸ਼ਨ ਕਰ ਸਕਿਆ। ਸਾਰੇ ਹਿੰਦੁਸਤਾਨ ਦੇ ਵਿੱਚ ਕਿਸਾਨੀ ਦਾ ਮੁੱਦਾ ਬਹੁਤ ਵੱਡਾ ਮਸਲਾ ਔਰ ਅੱਜ ਉਸ ਮਸਲੇ ਨੂੰ ਲੈ ਕੇ ਜੋ ਇਹ ਲੜਾਈ ਲੜੀ ਜਾ ਰਹੀ ਹੈ, ਉਹਨਾਂ ਦੇ ਸੈਨਾਪਤੀ ਜਿਹੜੇ ਨੇ dallewal ਸਾਹਿਬ, ਉਹਨਾਂ ਦੇ ਨਾਲ ਮੈਂ ਅੱਜ ਮੁਲਾਕਾਤ ਕੀਤੀ ਹੈ ਔਰ ਔਰ ਮੇਰੇ ਵੱਲੋਂ ਅ, ਸਿਰਫ ਉਹਨਾਂ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਇਹ ਜਿਹੜੀ ਸਾਰੀ ਸਮੱਸਿਆ ਹੈ, ਸਰਕਾਰ ਔਰ ਕਿਸਾਨ ਵੀਰ ਔਰ ਸਾਰੇ ਮਿਲ ਕੇ ਇਸ ਚੀਜ਼ ਦਾ ਇੱਕ ਛੇਤੀ ਤੋਂ ਛੇਤੀ ਹੱਲ ਕਰ ਸਕਣ, ਕਿਉਂਕਿ ਮੈਂ ਆਪ ਕਿਸਾਨ ਦਾ ਬੇਟਾ ਹਾਂ, ਆਪ ਕਿਸਾਨ ਹਾਂ ਔਰ ਮੈਨੂੰ ਬੜੀ ਉਮੀਦ ਹੈ ਕਿ ਇਸ ਦੇ ਵਿੱਚ ਮੌਕੇ ਦੀਆਂ ਸਰਕਾਰਾਂ, ਭਾਵੇਂ ਰਾਜ ਸਰਕਾਰ ਹੋਵੇ ਜਾਂ ਕੇਂਦਰ ਦੀ ਸਰਕਾਰ ਹੋਵੇ, ਉਹ ਇਸ ਹਰ ਪੱਖ ਨੂੰ ਲੈ ਕੇ ਔਰ ਇਹਦਾ ਬਹੁਤ ਚੰਗਾ ਸਮੱਸਿਆ ਦਾ ਸਮਾਧਾਨ ਕਰਨਗੇ, ਤਾਂ ਕਿ ਆਉਣ ਵਾਲੇ ਵਕਤ ਨਾ ਸਿਰਫ ਕਿ ਸਿਰਫ ਮੁਣਕ ਜਾਂ ਪੰਜਾਬ ਬਲਕਿ ਸਾਰੇ ਹਿੰਦੁਸਤਾਨ, ਕਿਉਂਕਿ ਇਹ ਕਿਸਾਨੀ ਦੀ ਲੜਾਈ ਜਿਹੜੇ dallewal ਸਾਹਿਬ ਲੜ ਰਹੇ ਨੇ, ਇਹ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਹੈ ਔਰ ਸਾਰੇ ਹਿੰਦੁਸਤਾਨ ਦੀ ਭਲਾਈ ਇਸੇ ਵਿੱਚ ਆ ਕਿ ਜਿਹੜੀ ਵੀ ਸਰਕਾਰ ਹੋਵੇ ਉਹ ਇਹਨਾਂ ਕਿਸਾਨਾਂ ਦੇ ਹਿੱਤ ਵਿੱਚ ਜਲਦੀ ਤੋਂ ਜਲਦੀ ਕੋਈ ਇੱਕ ਅ, ਸਮਾਧਾਨ ਲੈ ਸਕੇ।
ਅੱਜ ਪਚੱਤਰਵਾਂ ਦਿਨ ਹੋ ਗਿਆ ਮਰਨ ਵਰਤ ਨੂੰ ਜੀ।
ਮੈਂ
ਪਿਛਲੇ ਉੱਨੀ ਤਰੀਕ ਤੋਂ ਉਹਨਾਂ ਵੱਲੋਂ ਮੈਡੀਕਲ ਸਹੂਲਤ ਤਾਂ ਲਈ ਜਾ ਰਹੀ ਹੈ, ਪਰ ਅਜੇ ਵੀ ਪਾਣੀ ਤੋਂ ਸਿਵਾਏ ਕੁਝ ਵੀ ਪੀਤਾ ਜਾਂ ਖਾਧਾ ਨਹੀਂ ਜਾ ਰਿਹਾ। ਹਾਲਤ ਕਿੱਦਾਂ ਦੀ ਹੈ? ਚੌਦਾਂ ਫਰਵਰੀ ਨੂੰ ਮੀਟਿੰਗ ਹੈ ਕੇਂਦਰ ਦੇ ਅਧਿਕਾਰੀਆਂ ਨਾਲ, ਲੱਗਦਾ ਕੋਈ ਮਸਲੇ ਦਾ ਹੱਲ ਨਿਕਲ ਸਕਦਾ ਹੈ?
ਜੀ, ਮੈਨੂੰ ਇਸ ਚੀਜ਼ ਦੀ ਉਮੀਦ ਹੈ ਕਿਉਂਕਿ ਮੈਂ ਆਪ ਅੱਜ ਆਪਣੀ ਅੱਖੀਂ ਦੇਖਿਆ ਹੈ ਕਿ ਉਹਨਾਂ ਦੀ ਸਿਹਤ ਬਾਵਜੂਦ ਮੈਡੀਕਲ ਹੈਲਪ ਤੇ ਬਹੁਤ ਡਿੱਗੀ ਹੋਈ ਹੈ ਔਰ ਇਸ ਤੋਂ ਪਹਿਲਾਂ ਕਿ ਕੋਈ ਵੱਡਾ ਨੁਕਸਾਨ ਹੋ ਜਾਏ, ਮੈਂ ਕੇਂਦਰ ਦੀ ਸਰਕਾਰ ਨੂੰ, ਮੌਕੇ ਦੇ ਜਿਹੜੇ ਪ੍ਰਧਾਨ ਮੰਤਰੀ ਜੀ, ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ, ਸਾਰੇ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਹ ਜਿਹੜੀ ਆਉਣ ਵਾਲੀ ਮੀਟਿੰਗ ਹੈ, ਇਹਦੇ ਵਿੱਚ ਇੱਕ ਪੁਖਤਾ ਡਿਸੀਜਨ ਲੈ ਕੇ ਔਰ ਉਹਦਾ ਇੱਕ ਸਮੇਂਬੰਧ ਟਾਈਮ ਦੇ ਵਿੱਚ, ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਸਾਰਿਆਂ ਤੇ ਫਿਰ ਇੰਪਲੀਮੈਂਟੇਸ਼ਨ ਦੀ ਕੀਤੀ ਕਾਰਵਾਈ ਜਾਏ। ਇਹ ਮੇਰੀ ਅਪੀਲ ਹੈ ਜੀ ਸਾਰਿਆਂ
ਸੱਤਾ ਧਿਰ ਸਰਕਾਰਾਂ ਦੇ ਅਹਿਮ ਅਹੁਦੇ ਤੇ ਤੈਨਾਤ ਰਹੇ ਹੋ ਤੁਸੀਂ, ਪੰਜਾਬ 'ਚ ਵੀ, ਹੁਣ ਪੱਛਮੀ ਬੰਗਾਲ ਦੇ ਵਿੱਚ ਵੀ ਹੋ। ਪਿਛਲੇ ਸਮੇਂ ਦੇ ਵਿੱਚ ਇੱਕ ਆਇਆ ਕਿ ਇੱਥੇ ਹਾਲਾਤ ਕੁਝ ਅ, ਵਿਗੜੀ, ਸਿਹਤ ਬਹੁਤ ਵਿਗੜੀ ਹੁੰਦੀ ਸੀ, ਪਰ ਪੰਜਾਬ ਸਰਕਾਰ ਹੈ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਮੈਡੀਕਲ ਰਿਪੋਰਟਾਂ 'ਚ ਦਿੰਦੇ ਰਹੇ ਵੀ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ। ਇਹ ਕਿਵੇਂ ਲੱਗਦਾ ਜਿਹੜਾ ਪੰਜਾਬ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿਸਾਨ ਦੇ ਹਿਤੈਸ਼ੀ ਆਂ, ਇੱਕ ਪਾਸੇ ਰਿਪੋਰਟਾਂ ਗਲਤ ਪੇਸ਼ ਕਰਨੀਆਂ?
ਨੂੰ। ਜੀ, ਮੇਰੇ ਨਹੀਂ, ਅ, ਇਹ ਦੇਖੋ ਜੀ, ਇਹ ਤਾਂ ਡਾਕਟਰੀ ਰਿਪੋਰਟਾਂ ਦਿਖ ਅ, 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 ਸਪਸ਼ਟ ਦਿਖਾਉਂਦੀਆਂ ਪਈਆਂ ਕਿ ਉਹਨਾਂ ਦੀ ਹਾਲਤ ਠੀਕ ਨਹੀਂ ਹੈਗੀ ਔਰ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕਿਸੇ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਐਫੀਡੇਵਿਟ ਦਾਇਰ ਕਰਨੇ, ਉਹ ਸੁਪਰੀਮ ਕੋਰਟ ਦੀ ਵੀ ਅਵਹੇਲਣਾ ਹੈ ਔਰ ਇਹ ਨਹੀਂ ਕਰਨਾ ਚਾਹੀਦਾ ਔਰ ਇਸ ਚੀਜ਼ ਨੂੰ ਸੁਪਰੀਮ ਕੋਰਟ ਨੂੰ ਇਹਦਾ ਕੋਗਨੀਜ਼ੈਂਸ ਲੈਣਾ ਚਾਹੀਦਾ ਹੈ। ਔਰ ਇਹਨਾਂ ਦੀ ਸਿਹਤ ਦੇ ਵਾਸਤੇ ਹੀ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਹ ਆਉਣ ਵਾਲੀ ਮੀਟਿੰਗ ਦੇ ਵਿੱਚ ਜਿਹੜੇ ਵੀ ਕੋਈ ਡਿਸੀਜਨ ਲੈਣੇ ਨੇ ਉਹ ਲਿੱਤੇ ਜਾਣ ਔਰ ਉਹਨਾਂ ਨੂੰ ਸਮੇਂਬੱਧ ਤੇ ਇੰਪਲੀਮੈਂਟ ਕੀਤਾ ਜਾਏ। ਜਿਹੜਾ ਵੀ ਡਿਸੀਜਨ ਹੋਏ ਉਹਦੀ ਇੱਕ ਡਿਊਰੇਸ਼ਨ ਹੋਏ, ਦੋ ਮਹੀਨੇ ਤਿੰਨ ਮਹੀਨੇ ਦੇ ਵਿੱਚ ਵੀ ਇਹਦੀ ਇੰਪਲੀਮੈਂਟੇਸ਼ਨ ਹੋਣੀ ਹੈ। ਦੇਖੋ, ਇਹ ਕਿਸਾਨੀ ਜਿਹੜੀ ਹੈ ਨਾ, ਇਹ ਸਾਡੇ ਸਾਰੇ ਦਿਲਾਂ 'ਚ ਵਸਦੀ ਹੈ। ਹਿੰਦੁਸਤਾਨ ਦੀ ਜਿਹੜੀ ਖੂਨ ਪਸੀਨਾ ਹੈ, ਉਹ ਕਿਸਾਨੀ ਹੈ। ਇਸ ਕਰਕੇ ਅਸੀਂ ਜਿਵੇਂ ਆਪਣੇ ਸਰੀਰ 'ਚ ਆਪਣੀ ਸਿਹਤ ਨੂੰ ਸਭ ਤੋਂ ਅ, ਜਿਹੜੀ ਅ, ਦਿੰਦੇ ਆ, ਤਵੱਜੋ ਦਿੰਦੇ ਹਾਂ, ਉਸੇ ਹਿਸਾਬ ਨਾਲ ਕਿਸਾਨੀ ਨੂੰ ਦੇਣੀ ਸਾਡਾ ਫਰਜ਼ ਬਣਦਾ ਹੈ, ਕੋਈ ਵੀ ਸਰਕਾਰ ਹੋਵੇ। ਸੋ ਮੇਰੀ ਅਪੀਲ ਹੈ, ਵਾਰ-ਵਾਰ ਅਪੀਲ ਹੈ ਕਿ dallewal ਸਾਹਿਬ ਦੀ ਸਿਹਤ ਦੇ ਮੱਦੇਨਜ਼ਰ ਔਰ ਕਿਸਾਨੀ ਦੇ ਵੱਡੇ ਬਹੁਮੁਖੀ ਵਿਕਾਸਾਂ ਦੇ ਪ੍ਰਤੀ ਧਿਆਨਬੱਧ ਹੁੰਦੇ ਹੋਏ ਇਹਦਾ ਆਉਣ ਵਾਲੀ ਮੀਟਿੰਗ ਦੇ ਵਿੱਚ ਫਾਈਨਲ ਮੀਟਿੰਗ ਦੇ ਹਿਸਾਬ ਨਾਲ ਇਹਦਾ ਇੱਕ ਰਿਜ਼ਲਟ ਲੈ ਕੇ ਆਇਆ ਜਾਵੇ।